Hoshiarpur ਦੇ ਟੈਗੋਰ ਪਾਰਕ ਗੜੀ ਗੇਟ ਦੇ ਵਿਖੇ ਇੱਕ ਬੀੜੀਆਂ ਦੀ ਦੁਕਾਨ ਦੇ ਵਿੱਚੋਂ ਕਰੀਬ ਡੇਢ Lakh ਦੀਆਂ ਬੀੜੀਆਂ ਦੇ ਬੰਡਲ ਚੋਰੀ ਕਰਕੇ ਲੈ ਗਏ ਚੋਰ। ਜਾਣਕਾਰੀ ਦਿੰਦੇ ਹੋਏ ਦੁਕਾਨਦਾਰ।
ਆਪਣਾ ਨਾਮ ਦੀਪਕ ਗੁਪਤਾ, ਪੰਕਜ ਜਨਰਲ ਸਟੋਰ।
ਕਾਹਦੀ ਦੁਕਾਨ ਆ ਤੇ ਕਿੱਥੇ ਦੁਕਾਨ ਤੁਹਾਡੀ?
Pankaj general store, general shop ਆ, ਟੈਗੋਰ ਪਾਰਕ ਗੜੀ ਗੇਟ।
ਹਾਂ, ਇਹ ਕੀ ਹੋਇਆ ਸਾਰਾ ਮਾਮਲਾ ਇਹ?
ਮੈਂ ਨਾ ਸਪਲਾਈ ਦਾ ਕੰਮ ਕਰਦਾ, ਬੀੜੀਆਂ ਦੀ ਸਪਲਾਈ ਦਾ ਕੰਮ ਕਰਦਾ ਵਾਂ। ਮੇਰੇ ਕੋਲੋਂ ਮਾਲ ਮੂਲ ਸੀਗਾ ਤੇ ਆ ਦੁਕਾਨ ਦੇ ਮੇਰੇ ਤਾਲੇ ਤੋੜ ਕੇ ਉੱਪਰ ਚੜੇ ਆ ਤੇ ਉੱਪਰੋਂ ਚੜ੍ਹ ਕੇ ਸੱਤ ਅੱਠ ਪੇਟੀਆਂ ਬੀੜੀਆਂ ਦੀਆਂ ਲੈ ਕੇ ਚਲੇ ਗਏ ਆ।
ਤੇ ਕਿੰਨ- ਇਹ ਕਿੰਨੇ ਕੁ ਦੀ ਕੀਮਤ ਦੀਆਂ ਸੀਗੀਆਂ ਉਹ ਵੀਡੀਓ ਤੁਹਾਡੀਆਂ?
ਡੇਢ ਡੇਢ Lakh ਦੇ ਕਰੀਬ ਬੀੜੀਆਂ ਦਾ ਸਟਾਕ ਮੇਰਾ ਗਿਆ।
ਕੀ ਇਹਦੇ ਸੰਬੰਧੀ ਆਪਾਂ ਸੰਬੰਧਿਤ ਥਾਣੇ ਨੂੰ ਰਿਟਨ ਕੰਪਲੇਂਟ ਜਾਂ ਫੋਨ ਕਰਕੇ ਕਿਤੇ ਦੱਸਿਆ ਹੋਵੇ?
ਸਵੇਰੇ ਪਹਿਲਾਂ ਇੱਕ ਸੌ ਬਾਰਾਂ ਦੇ ਕੰਪਲੇਂਟ ਕਰਵਾਈ ਸੀਗੀ ਤੇ ਉਤੋਂ ਕੋਈ ਆਏ ਸੀਗੇ ਦੋ ਬੰਦੇ, ਉਹ ਕਹਿੰਦੇ ਆ ਕੇ ਆਪਣੀ ਰਿਟਰਨ ਐਪਲੀਕੇਸ਼ਨ ਦੇ ਆਓ। ਥਾਣੇ ਜਾ ਕੇ ਐਪਲੀਕੇਸ਼ਨ ਦੇ ਆਏ ਆ, ਕਹਿੰਦੇ ਏਐਸਆਈ ਸਾਹਿਬ ਤੁਹਾਨੂੰ ਕੱਲ੍ਹ ਨੂੰ ਆਉਗੇ, ਉਹ ਅੱਜ ਕੋਰਟ ਗਏ ਦੇ ਆ।
ਤੇ ਕੀ ਇੱਥੇ ਆਸੇ-ਪਾਸੇ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਕੋਈ ਸਾਹਮਣੇ ਆਈ ਹੈ ਕਿਤੇ?
ਨਹੀਂ, ਸੀਸੀਟੀਵੀ ਹੈ ਹੈਗਾ ਪਰ ਫੁਟੇਜ ਨਹੀਂ ਅਜੇ ਸਾਹਮਣੇ ਆਈ, ਉਹ ਸਾਹਮਣੇ ਹੈਗਾ ਸੀਸੀਟੀਵੀ।
ਅੱਛਾ, ਤੇ ਆਪਾਂ ਕੀ ਮੰਗ ਕਰਦੇ ਆ ਆਪਾਂ?
ਉਹਨਾਂ ਨੂੰ ਬੋਲਿਆ ਵਾ। ਮੰਗ ਕਰਦੇ ਇਨਸਾਫ ਚਾਹੀਦਾ ਵਾ। ਡੇਢ Lakh ਰੁਪਏ ਅੱਜ ਦੇ ਟਾਈਮ 'ਚ ਕਮਾਓ ਤਾਂ ਫੇਰ ਪਤਾ ਲੱਗਦਾ ਕਿੱਦਾਂ ਕਮਾਉਣਾ ਪੈਂਦਾ। ਮੈਂ ਸਕੂਟਰ ਤੇ ਘੁੰਮ ਘੁੰਮ ਕੇ ਬੀੜੀਆਂ ਵੇਚਦਾ, ਜੇ ਪੁੱਛੋ ਦਿਨ ਰਾਤ ਮਿਹਨਤ ਕਰਕੇ ਪੈਸੇ ਕਮਾ ਹੁੰਦੇ ਆ। ਜੇ ਸਰਕਾਰ ਨੂੰ ਅਸੀਂ ਹਰ ਤਰ੍ਹਾਂ ਟੈਕਸ ਦਿੰਦੇ ਆ, ਹਰ ਤਰ੍ਹਾਂ ਦੀ ਸਹੂਲਤ, ਸਰਕਾਰ ਨੂੰ ਵੀ ਚਾਹੀਦਾ ਕਿ ਸਾਡੀ ਸੇਫਟੀ ਸਰਕਾਰ ਕਰਨੀ ਚਾਹੀਦੀ ਆ। ਜੇ ਸਰਕਾਰ ਸਾਨੂੰ ਸੇਫਟੀ ਨਹੀਂ ਦੇ ਸਕਦੀ ਤਾਂ ਫਿਰ ਸਾਨੂੰ ਸਰਕਾਰ ਦਾ ਕੀ ਫਾਇਦਾ?
ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇੰਦਰਜੀਤ ਗੁਪਤਾ ਹੈ।
ਆ ਜਿਹੜੀ ਬੀਤੀ ਰਾਤ ਤੁਹਾਡੀ ਦੁਕਾਨ ਤੇ ਬੀੜੀਆਂ ਦੇ ਬੰਡਲਾਂ ਦੀ ਚੋਰੀ ਹੋਈ ਆ, ਕੀ ਇਹਦੀ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਆ ਜਾਂ ਸ਼ੱਕ ਹੈ ਤੁਹਾਨੂੰ ਕਿਸੇ ਤੇ?
ਹਾਂਜੀ। ਨਹੀਂ, ਸਾਨੂੰ ਕਿਸੇ ਦਾ ਸ਼ੱਕ ਨਹੀਂ ਹੈ, ਸਾਡੇ ਕੋਲ ਕੋਈ ਨਹੀਂ ਆਈ ਸਾਹਮਣੇ।
ਤੇ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਆਈ ਹੋਵੇ?
ਨਹੀਂ, ਆਪਣੇ ਕੋਲ ਨਹੀਂ ਆਈ ਜੀ।
ਅੱਛਾ,
ਉਹ ਆਲੇ ਦੁਆਲੇ ਕੈਮਰੇ ਚੈੱਕ ਕਰ ਲਵੇ ਪ੍ਰਸ਼ਾਸਨ, ਔਰ ਜੋ ਦੇਖ ਸਕਦੇ ਹੈ।
ਤੇ ਮੰਗ ਕੀ ਕਰਦੇ ਆ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੀ ਹੈ ਵੀ ਸਾਡਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਕੀਤੀ ਜਾਵੇ, ਚੋਰਾਂ ਨੂੰ ਫੜ ਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।